ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹੈਪੀ ਵੀਰ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾਉਣੀ, ਬਿਲਕੁਲ ਤਾਜ਼ੀ ਸੂਈ, ਤੇ ਦੋ ਗੱਭਣ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਬਿਲਕੁਲ ਛੋਟੇ ਛੋਟੇ ਰੇਟ ਕਰਨੇ, ਨੋਰਮਲ ਜਿਹੇ ਰੇਟ ਜਿਹੜੇ ਕਰਨੇ ਆ। ਤੇ ਵੀਡੀਓ ਪੂਰੀ ਵੇਖਿਓ। ਤੇ ਕਹਿੰਦੇ ਅੱਜ ਮੀਂਹ ਮੂੰਹ ਪੈਣ ਦਿਆ ਵਾ ਤੇ ਬਸ ਹੌਲੀ ਹੌਲੀ ਰੇਟ ਕਰਕੇ ਤੇ ਜਿਹੜੀਆਂ ਵਾ ਦੇਣ ਦੀਆਂ ਕਰਨੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹੈਪੀ ਜੀ, ਪਿੰਡ ਰਾਜਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
99888 28899।
ਠੀਕ ਹੈ।
ਹਾਂਜੀ।
ਤੇ ਅੱਜ ਭਾਅ ਨਿੱਕੇ ਨਿੱਕੇ ਫਿਰ ਬਿਲਕੁਲ ਹੀ?
ਮੈਂ ਨਾ ਨਿੱਕੇ ਨਿੱਕੇ ਬਿਲਕੁਲ, ਮੀਂਹ ਪੈਣ ਡਿਆ ਤੇ।
ਠੀਕ ਹੈ।
ਹਾਂਜੀ।
ਤੇ ਇਹ ਜਿਹੜੀ ਹੁਣ ਤਾਜ਼ੀ ਸੂਈ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਇਹ ਦੁੱਧ 20ਲੀਟਰ ਭਰੂਗੀ।
ਅੱਛਾ, 20ਲੀਟਰ ਦੇ ਲਾਗੇ ਬੰਨੇ ਵਾਲੀ ਹੈਗੀ ਆ।
ਹਾਂਜੀ। ਹਾਂਜੀ ਹਾਂਜੀ, ਲਾਗੇ ਪਾਸੇ ਬੱਚਾ ਇਹਦੇ ਮਗਰ ਵੱਛਾ ਹੈ, ਰਾਤੀ ਸੂਈ ਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ? ਆਹ ਬੱਚਾ ਆ ਗਿਆ ਇਹਦੇ ਮਗਰ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਇਹ ਵੀਰ ਜੀ ਘਰ ਵਾਲੇ ਦੇ ਸੂਆ ਦੂਜਾ ਕਹਿੰਦੇ ਆ, ਆਪਾਂ ਤੀਜਾ ਸੂਆ ਮੰਨ ਕੇ ਮੰਨਦੇ ਜੀ। ਹਾਂਜੀ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ 20ਲੀਟਰ ਵੀਰ ਜੀ ਭਰੂਗੀ।
ਤੋਰੋ ਫਿਰ ਇੱਕ ਵਾਰੀ ਨਾ।
18 20।
ਜੇਰ ਜੂਰ ਪ੍ਰੋਪਰ ਪਾਤੀ ਜੀ ਨੇ?
ਹਾਂਜੀ ਹਾਂਜੀ ਹਾਂਜੀ।
ਅਜੇ ਚਵਾਈ ਕੀਤੀ ਕੋਈ ਕਿ ਨਹੀਂ?
ਇੱਕ ਚਵਾਈ ਕੀਤੀ ਹੈ ਜੀ।
ਇੱਕ ਚਵਾਈ ਜਿਹੜੀ ਕੀਤੀ। ਬਾਕੀ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਜਿਹੜੇ ਥਣ ਆ ਤੇ ਗੁਲਾਬੀ ਰੰਗ ਦੇ ਥਣ ਕਾਫੀ ਸੋਹਣੇ ਲੱਗਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੋਰ ਦੋ ਇੱਕ ਵਾਰੀ। ਬਾਕੀ ਕੱਦ ਕਾਠ ਵੀ ਚੰਗਾ ਹੈ ਤੇ ਬੇਲ ਵੀ ਚੰਗੀ ਹੈ। ਬਾਕੀ ਅਜੇ ਟਾਈਮ ਵੀ ਸਵੇਰੋ ਸਵੇਰ ਦਾ ਹੀ ਆ ਜਿਹੜਾ। ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਦਾ ਘਰ ਆ। ਆਹ ਨਾਲ ਹੀ ਜਿਹੜਾ ਏਅਰਪੋਰਟ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਜੀ। 3 ਨੰਬਰ ਗੇਟ ਦੇ ਨਾਲ ਘਰ ਆ ਵੀਰ ਜੀ ਇਹਨਾਂ ਦਾ। ਤੇ ਬਾਕੀ ਥੱਲਿਓਂ ਚੰਗੀ ਬਣੀ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਕਿੰਨਾ ਕੁ ਵੀਰ ਜੀ ਫਿਰ ਇਹਦਾ ਜਾਇਜ਼ ਜਿਹਾ ਮੁੱਲ ਰੱਖੀਏ ਆਪਾਂ?
ਮੁੱਲ ਤੇ ਵੀਰ ਜੀ 55,000 ਕਰਦੇ ਜੀ।
ਅੱਛਾ, 50,000 ਦੀ ਦੇ ਦੋਗੇ।
50 ਦੀ ਦੇ ਦਾਂਗੇ। ਹਾਂਜੀ ਹਾਂਜੀ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
2000 ਰੁਪਈਆ ਹੋਰ ਛੱਡ ਦਾਂਗੇ।
ਅੱਛਾ, 48 ਦੀ ਦੇ ਦੋਗੇ।
ਹਾਂਜੀ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਬਾਕੀ ਬੈਠ ਚੰਗੀ ਹੈ।
ਬਾਕੀ ਚਲੋ ਜਿੰਨੀ ਵੀ ਆ ਹੈਗੀ ਸਫਾਈਆਂ 'ਚ ਆ, ਤੇ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਇੱਥੇ ਕੱਦ ਕਾਠ ਵੀ ਚੰਗਾ ਹੈ ਤੇ ਬੇਲ ਵੀ ਚੰਗੀ ਆ ਜਿਹੜੀ ਇਹਦੀ। ਤੇ ਹੁਣ ਆਹ ਗੱਭਣ ਆ ਜਿਹੜੀ ਗਾਂ, ਇਹਦੇ ਵੀ ਥਣ ਆਪਾਂ ਦੇਖ ਸਕਦੇ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 10 12 12 ਕਿਲੋ ਚਵਾਊਗੀ ਵੈਸੇ।
ਅੱਛਾ, 10 ਦੇ ਲਾਗੇ 10 12 ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, 10 ਹੀ ਮੰਨ ਲਓ, ਮਤਲਬ 10 ਚਵਾਊਗੀ।
ਤੇ ਥਣ ਤੁਹਾਨੂੰ ਓਕੇ ਸਾਰੇ?
ਹਾਂਜੀ, ਥਣ ਥੂਣ ਓਕੇ ਬਿਲਕੁਲ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਜੇ ਇੱਕ ਅੱਧਾ ਦਿਨ ਕੱਢ ਜੂਗੀ, ਬਣੂ ਚੰਗੀ ਏਦਾਂ। ਜਿੰਨੇ ਕੁ ਜੋਗੀ ਹੈਗੀ ਆ, ਥਣ ਥੁਣ ਵੀ ਚੰਗਾ। ਠੰਡੀ ਠੰਡੀ
ਤੇ ਠੀਕ ਹੈ, ਉਤਰਾ ਠੰਡੀ ਧੀਰੀ ਆ ਜਿਹੜੀ। ਬਾਕੀ ਇਹ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ 30,000 ਕਰਦੇ ਜੇ, 25 ਦੇ ਦਾਂਗੇ।
ਅੱਛਾ, 25,000 ਦੀ ਦੇ ਦੋਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ।
ਅੱਛਾ, ਮੌਕੇ ਤੇ ਹੋਰ ਕਰ ਦੋਗੇ।
ਹਾਂ ਨਾ 22,000 ਦੀ ਦੇ ਦਾਂਗੇ।
ਅੱਛਾ, ਜੈਸ ਨੋ 22,000 ਦੀ।
ਹਾਂਜੀ, ਜੈਸ ਨੋ ਬਾਈ।
ਠੀਕ ਹੈ ਜੀ, ਠੀਕ ਹੈ।
ਬਾਕੀ ਚੰਗੀ ਗਾਂ ਜੀ।
ਤੇ ਇਹ ਤੋਂ ਵੀ ਹੌਲਾ ਪਾ ਹੈਗਾ ਜੀ ਕੋਈ?
ਇੱਕ ਵਿੱਚ ਹੋਰ ਹੈਗਾ ਜੇ, ਆ ਗੱਭਣ ਜੇ।
ਠੀਕ ਹੈ, ਇਹ ਵੀ ਗੱਭਣ ਆ।
ਅਗਲੇ ਥਾਂ ਦੀ ਵੀ ਜੀ ਇਹ ਤਿੱਲੜ ਜੇ, ਅਗਲਾ ਥਾਂ ਨਹੀਂ ਹੈਗਾ।
ਅੱਛਾ, ਇਹਦਾ ਇੱਕ ਥਣ ਨਹੀਂ ਅਗਲਾ ਚੱਲਦਾ। ਤੇ ਕਿੰਨਾ ਕੁ ਟਾਈਮ ਅਜੇ ਲੈ ਜੇ ਸੂਣ 'ਚ?
ਇਹ ਵੀ ਜੀ 2 ਮਹੀਨੇ ਖੜਦੀ ਹੈ, 7 ਮਹੀਨਿਆਂ ਦੀ ਗੱਭਣ ਹੈ।
ਅੱਛਾ, 7 ਮਹੀਨੇ ਦੀ ਗੱਭਣ ਆ।
ਹਾਂਜੀ ਹਾਂਜੀ, ਘਰ ਦੀ ਹੈ।
ਇਹ ਘਰ ਦੀ ਗਾਂ ਤੁਹਾਡੀ? ਅੱਛਾ, ਤੇ ਇਹ ਸੱਤਾਂ ਦੀ, ਇਹ ਤੇ ਫਿਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਕਿ ਸਰ
ਹਾਂਜੀ, ਇਹਦਾ ਤੇ ਮਤਲਬ ਵੀ ਦੁੱਧ ਦਾ ਤੇ ਰਿਕਾਰਡ ਦਾ ਪਤਾ ਹੈ।
ਕਿੰਨਾ ਹੈ ਦੁੱਧ ਇਹਦੇ?
ਮੰਨ ਲਓ ਦੁੱਧ ਤਿੰਨਾਂ ਥਣਾਂ ਦੇ ਵਿੱਚੋਂ ਵੀ 14-15 ਕਿਲੋ ਚੋਂਦੀ ਹੈ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਥੋੜ੍ਹੀ ਜਿਹੀ ਇਹੋ ਵੀ ਥੋੜ੍ਹੀ ਲਿੱਸੀ ਰਹਿ ਗਈ ਆ, ਬਾਕੀ ਇਹ ਵੀ
2 ਮਹੀਨੇ ਕਿਸੇ ਵੀਰ ਨੂੰ ਸਾਂਭਣੀ ਪੈਣੀ ਆ। ਤੇ ਇੱਕ ਥਣ ਦੀ ਜਿਹੜੀ ਅਗਲੇ ਦੀ ਸਿੱਲੜ ਆ, ਤੇ ਰੇਟ ਵੀ ਇਹਦਾ ਜਿਹੜਾ ਉਸ ਹਿਸਾਬ ਨਾਲ ਹੋ ਜਾਣਾ ਵਾ। ਸੂਣਾ ਇਹ ਆ ਵੀ ਇਹਨੇ ਸਿਆਲਾਂ 'ਚ ਆ, ਤੇ ਜਦੋਂ ਤੱਕ ਇਹਨੇ ਸੂਣਾ ਵਾ, ਜੇ ਕੋਈ ਸਾਂਭ ਵਾਲਾ ਖੜੂਗਾ ਤੇ ਸਰੀਰੋਂ ਵੀ ਰਾਜੀ ਹੋ ਜਾਣਾ ਵਾ ਇਹਨੇ, ਤੇ ਬਾਕੀ ਉਦੋਂ ਮੌਸਮ ਵੀ ਜਿਹੜਾ ਦੁੱਧ ਵਾਲਾ ਆ ਜਾਂਦਾ ਵਾ।
ਹਾਂਜੀ ਮਾਰੀ।
ਤੇ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਸਾਰੀਆਂ ਤੋਂ ਹੀ ਜਵਾਨ ਆ ਜਿੰਨੀਆਂ ਤੁਹਾਨੂੰ ਦਿਖਾਈਆਂ ਵਾ।
ਬਾਕੀ ਨਵੀਂ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈ।
ਹਾਂ, ਦੇਖ ਸਕਦੇ ਦੰਦ ਸਾਰੇ ਓਕੇ ਆ ਜਿਹੜੇ।
ਦੰਦ ਦੁੰਦ ਪੂਰੇ ਓਕੇ ਉਦਾਂ ਥੋੜ੍ਹੀ ਲਿੱਸੀ।
ਚਲੋ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ 12,000 ਕਰਦੇ ਜੀ, 10,000 ਦੀ ਦੇ ਦਾਂਗੇ।
12,000 ਆ। ਅੱਛਾ, ਇਹ 10,000 ਦੀ ਦੇ ਦੇਣੀ ਆ।
ਹਾਂਜੀ, ਹੋਰ ਮਾਨ ਕਰ ਦਾਂਗੇ 2,000, 8,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ, 8,000 ਦੀ। ਕਿੰਨੇ ਲੀਟਰ ਵਾਲੀ ਅੱਜ?
ਬਾਕੀ ਸੱਤਾਂ,
14-15 ਲੀਟਰ ਵਾਲੀ 8,000 ਦੀ, ਸੱਤਾਂ ਦੀ ਗੱਭਣ ਹੈ।
ਹਾਂਜੀ, 7 ਮਹੀਨੇ ਦੀ ਗੱਭਣ ਆ, ਸਾਡੇ ਘਰੋਂ ਚੈੱਕ ਕਰਾ ਕੇ ਖੜੇ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ ਵੀਰ ਜੀ, ਬਾਕੀ ਉਹ ਇੱਕ ਜਿਹੜੀ ਸੂਏ ਆ ਉਹ ਚੋ ਕੇ ਆਪਣੀ ਤਸੱਲੀ ਕਰਨ, ਗੱਭਣ ਆਪਣਾ ਪਾਸ ਕਰਕੇ ਖੜੇ।
ਹਾਂਜੀ, ਪਾਸ ਕਰਕੇ ਵੇਖ ਕੇ ਖੜਨਾ ਨਾ।
ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਕੇ। ਬਾਕੀ ਆ ਵੀ ਪਾਸ ਹੀ ਹੋਣੀ ਆ, ਤਾਜੀ ਸੂਈ ਆ, ਇਹ ਵੀ ਆਪਣੀ ਕੋਈ ਪਾਸ ਕਰਕੇ ਖੜੇ, ਤੇ ਜਿਹੜੀਆਂ ਵਾ ਗੱਭਣਾਂ ਉਹ ਵੀ ਪਾਸ ਕਰਕੇ ਖੜੇ ਜੀ।
ਹਾਂਜੀ, ਇਹ ਚਵਾਈ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।